ਬਾਹਰ ਸੁੱਟਤੀ, ਦੱਸ ਹੱਦ ਹੀ ਹੋ ਗਈ ਜੀ। ਲੈ ਹਾਂਜੀ, ਮਟਰ ਖਾਂਦਾ ਪੁੱਤ? ਹਾਂ, ਜਾ ਵਾਲਾ ਟਰੈਕ ਸੂਟ ਪਾਵਾਂਗੇ ਜਿਹੜਾ ਕਿਰਨ ਦੀਦੀ ਹੁਣਾਂ ਦਿੱਤਾ ਆ, ਦੇਖਦੇ ਆ ਕਿਵੇਂ ਲੱਗਦਾ ਏ।
ਰਾਤੀ ਮੈਂ ਕਿਹਾ ਕੱਢ ਦੋ ਸਮਾਨ ਜਿਹੜਾ ਜਿਹੜਾ ਖੜਨਾ ਵਾ, ਨਹੀਂ ਜੀ।
ਕੱਢਿਆ ਹੀ ਹੈ ਸਾਰਾ ਸਮਾਨ ਆ, ਬੈਗ ਭਰ ਲਿਆ ਵੇਖ ਲੈਨੇ ਆਪਣਾ, ਸਾਡਾ ਕੋਈ ਨਾ ਕੋਈ ਪਜਾਮਾ ਨਾ ਗੱਲ ਨਾ ਬਾਤ।
ਅੱਛਾ, ਕੱਢ ਕੇ ਵਿਖਾ ਦਾਂ।
ਹਾਂ, ਹੋਰ ਕੀ, ਮੇਰੀ ਕੋਈ ਚੀਜ਼ ਨਹੀਂ ਹੈਗੀ ਇਹ 'ਚ ਬੈਗ ਦੇ ਵਿੱਚ, ਬਸ ਇਹਦਾ ਹੀ ਆ ਸਾਰਾ, ਇਹਦਾ ਤੇ ਗੁੱਡੀਆ ਦਾ, ਹੋਰ ਆਪਣਾ ਹੈ ਨਹੀਂ ਕੱਖ ਵੀ।
ਗੁੜੀਆ ਦਾ ਤੇ ਵੱਖਰਾ ਬੈਗ ਆਹ ਵਾਲਾ ਤੁਹਾਡੇ ਤੇ ਮੇਰੇ ਇਹਦੇ ਚ ਹੈਗੇ।
ਹਾਂ ਨਾ, ਮੇਰਾ ਹੀ ਨਹੀਂ ਕੋਈ ਵੀ, ਮੇਰੇ ਬਸ ਇੱਕ ਦੋ ਸੂਟ ਪਾਏ ਨੇ ਜਿਹੜੇ ਬਾਹਰ ਫਿਰਨੇ ਆ ਨੇ ਪਾ ਕੇ, ਤੇ ਨਾਲ ਆਪਣਾ ਨਾਈਟ ਸੂਟ ਕੋਈ ਵੀ ਨਹੀਂ ਪਾਇਆ।
ਮੈਂ ਆਪਣਾ ਵੀ ਨਹੀਂ ਪਾਇਆ ਕੋਈ।
ਹਾਂ, ਪਾਇਆ ਕਿਉਂ ਨਹੀਂ? ਦੋ ਪਾਏ ਆਪਣੇ।
ਇੱਕ।
ਹਾਂ ਲੈ ਫਸਟ ਕਲਾਸ ਠੀਕ ਆ, ਸਹੀ ਤੇ ਲੱਗਣ ਡਈ। ਤਿੰਨ ਉਂਗਲਾਂ ਦਿਖਦੀਆਂ, ਤਿੰਨਾਂ ਉਂਗਲਾਂ ਦੇ ਨੇਲ ਪੇਂਟ ਲਾ ਲਾ, ਦੋਵਾਂ ਤੇ ਰਹਿਣ ਦੇ। ਹੈਂ, ਸਹੀ ਗੱਲ ਆ, ਤਿੰਨ ਤਿੰਨ ਉਂਗਲਾਂ ਤੇ ਲਾ ਲਾ।
ਕਿਆ?
ਕਹਿੰਦੇ ਮੈਂ ਬੂਟ ਕਿਹੜੇ ਤੇ ਜੁੱਤੀ ਕਿਹੜੀ ਪਾਵਾਂ, ਢੇਰ ਲੱਗਾ ਈ ਵੇਖ, ਤੰਨੇ ਸਾਹ ਨਹੀਂ ਨਿਕਲਣ ਡਿਆ ਡਰੋ ਦਾ। ਲੈ ਹੁਣ ਉਹ ਦੂਜੀ ਪਾ ਕੇ ਵੇਖਣ ਡਈ। ਚੱਲ ਇੱਕ ਉਹ ਵੀ ਜੋੜਾ ਹੈਗਾ ਇਹਦੇ ਕੋਲ, ਆ ਵੀ ਹੈਗਾ ਆ, ਫਿਰ ਇੱਕ ਆ ਆ, ਇੱਕ ਇਹਦੇ ਨੀਚੇ ਉਹ ਬਲੈਕ ਵਾਲੀ ਪਈ ਉਹ ਵਾ, ਆ ਬੂਟ ਆ ਇੱਕ ਉਹਦੇ ਨੀਚੇ ਦਿਖਾਈ ਤੁਹਾਨੂੰ ਦੇ ਰਹੀ ਨਹੀਂ ਆ, ਉਹ ਦੇਖੋ ਉਹ ਵਾ, ਉਹ ਬੂਟ ਆ ਪਰਲੇ ਚ ਆ, ਉਹ ਪਈ ਆ, ਉਹਦੇ ਵਿੱਚ ਵੀ ਪਈ ਆ, ਉਹ ਦੇਖੋ ਹੇਠਾਂ ਆਹ ਪਈ ਆ ਇੱਕ ਜਿਹੜੀ, ਉਹ ਵੀ ਠੀਕ ਹੈ।
ਕਿਆ ਪਾ
ਬੂਟ ਨਹੀਂ ਪਾਉਂਦੀ, ਬੂਟ ਦੋ ਵਾਰੀ ਪਾਤੇ ਤੇ ਦੋਵੇਂ ਵਾਰੀ ਲਾ ਲਏ। ਬੂਟ ਪਾ ਲਾ ਕੁੜੀਏ। ਆਪਣਾ ਵਲੌਗ ਆਪੇ ਵੇਖਣ ਦੇ ਸ਼ਤਾਨੀ।
ਹੂੰ।
ਸੋਕਸ ਦੇ ਨਾਲ ਨੀ ਨਾ ਪੈਂਦਾ, ਉਹਨਾਂ ਟੈਟ ਵਾ ਲੱਗਦਾ। ਸਮਾਨ ਰੱਖ ਲਿਆ ਵਾ ਆਪਾਂ ਹੁਣ। ਇਹ ਗੁੜੀਆ ਦਾ ਬੈਗ ਆ, ਇਹ ਵੀ ਰੱਖ ਲੈਂਦੇ ਇੱਧਰ। ਚਲ ਇਹ ਡੈਡੀ ਹੁਣਾਂ ਦਿੱਤੇ ਸੀਗੇ ਬੈਂਗਣ ਤੋੜ ਕੇ ਪਲਾਟ ਵਿੱਚੋਂ, ਇਹ ਇਹਦੇ ਚ ਵੀ ਆ ਤੇ ਇਹਦੇ ਚ ਵੀ ਆ, ਇਹ ਉੱਧਰ ਖੜਨੇ। ਹੁਣ ਚੱਲੇ ਆਪਾਂ।
ਜਾ ਮੇਲਾ ਮੇਲਾ ਛੱਡ ਕੇ ਨਹੀਂ ਜਾਂਦੀ।
ਓਏ ਬੜੀ ਢੀਠ ਈ ਓ।
ਚਲੋ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਆ ਕਾਰਟੂਨ ਲਾਈਏ ਆਪਾਂ। ਚੱਲ ਆਪਾਂ ਕਾਰਟੂਨ ਲਾਈਏ, ਚੱਲ ਲਾਈਏ, ਚੱਲ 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 ਆ ਲਾਈਏ ਆਪਾਂ, ਚੱਲ ਲਾਈਏ, ਚੱਲ ਲਾਈਏ ਲਾਈਏ ਆਪਾਂ, ਚੱਲ ਆਓ ਲਗਾ ਲੱਗੀ ਅਸੀਂ ਅਸੀਂ ਲਾਉਂਦੇ ਤੋਤਾ ਓਏ।
ਚੱਲ ਬਾਏ ਹਰਗੁਣ।
ਬਾਏ ਕਰ ਜਾ।
ਮੈਂ ਮੁੰਡੇ ਚੱਲੇ।
ਹੁਣ ਚੱਲੇ ਆਪਾਂ।
ਬਾਏ ਹਰਗੁਣ। ਬਾਏ ਕਰ।
ਦੋ ਬਾਏ ਕਰ ਦੋ,
ਹਰਗੁਣ, ਬਾਏ ਕਰ।
ਉਰੇ ਆ।
ਬਾਏ ਕਰ ਦੋ।
ਪਾਵਰ ਬੈਂਕ ਭਲਾ ਪਾ ਲਿਆ ਹੈ?
ਹੈਂ, ਪਤਾ ਨਹੀਂ ਮੈਨੂੰ ਹੁਣ, ਮੈਨੂੰ ਨਹੀਂ ਪਤਾ।
ਮਿੱਠੂ ਲਾਈ ਜਾਵੇ।
ਵੇਖ
ਮਾਮਾ ਮਾਮਾ ਇੱਕ ਚੀਕ।
ਹੁਣ ਮੰਮੀ ਨੂੰ ਮਿਲ ਲਈਏ। ਕੰਨੀ ਪੂਜਾ, ਕੰਨੀ ਪੂਜਾ, ਇਹ ਫੋਨ ਏਦਾਂ ਹਾਲਣਾ। ਚੱਲ ਠੀਕ ਹੈ ਮੰਮੀ, ਓਕੇ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, bye Hargun, bye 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 ਕਰ ਦੋ।
ਬਾਏ ਕਰ, ਬਾਏ ਕਰ, bye bye ਕਰ ਦੇ ਪੁੱਤ। ਮੁੱਠੀ ਖੋਲ ਲਾ।
ਉਹ ਪਰਲੇ ਨਾਲ ਕਰਦੀ, ਉਹ ਪਰਲੇ ਨਾਲ।
ਐ ਕਰਦੀ।
ਸੰਦੀਪ ਕਹਿਣ ਡਈ ਵੀ ਆਹ ਲਾ ਦੇ ਗੱਤਾ ਜਿਹਾ। ਮੈਂ ਇਹ ਕਿਸੇ ਨੂੰ ਕਿੱਦਾਂ ਪਤਾ ਲੱਗੂਗਾ ਵੀ ਮੈਂ ਨਵਾਂ ਲਿਆ ਵਾ? ਇਹ ਨਹੀਂ ਲਾਉਣਾ, ਹੱਸਦੀ ਏ ਤੂੰ, ਇਹ ਇਦਾਂ ਲੱਗਾ ਰਹਿਣ ਦੇਣਾ ਵਾ। ਇਹ ਤਾਂ ਹੀ ਭਾਜੀ ਮੈਂ ਟਰੈਕ ਸੂਟ ਲਿਆ ਜੇ ਨਵਾਂ, ਠੀਕ ਆ? ਸਾਰਿਆਂ ਨੂੰ ਦੱਸਣਾ ਤਾਂ ਹੀ ਪਤਾ ਲੱਗੂ ਸਾਰਿਆਂ ਨੂੰ ਟਰੈਕ ਸੂਟ ਲਿਆ ਵਾ। ਹੱਸਣ ਡਈ ਤੂੰ, ਇਹ ਰਹਿਣ ਦੇਣਾ ਇਦਾਂ ਹੀ।
ਮੈਂ ਨਹੀਂ ਜਾਣਾ।
ਟਰੈਕ ਸੂਟ ਲਿਆ ਮੈਂ ਸੰਦੀਪ ਨਵਾਂ ਆਵੇ ਨਾ ਜਾਓ। ਮੈਂ ਮੈਂ ਤੇ ਭਾਈ ਕਿ- ਕਿ- ਕਿਸੇ ਨੇ ਆਖਣਾ ਉਦਾਂ, ਕਿਸੇ ਨੇ ਆਖਣਾ ਲੱਥਾ ਪਾਇਆ ਖਣੀ। ਵੇਖ ਲਈ।
ਕੋਈ ਗੱਲ ਨਹੀਂ, ਲੱਥਾ ਹੀ ਚੰਗਾ ਵਾ।
ਨਹੀਂ ਨਹੀਂ, ਐਵੇਂ ਜਲੂਸ ਕਾਹਦਾ ਦੱਸ। ਇਹ ਮੈਂ ਮੈਂ ਇਹ ਤੇ ਸਗੋਂ ਇੱਥੇ ਛਾਤੀ ਤੇ ਹੋਣਾ ਚਾਹੀਦਾ ਤੇ ਆਹ ਹੱਥ ਹੇਠਾਂ ਆ। ਮੰਮੀ ਇਹ ਮੈਨੂੰ ਕਹਿੰਦੀ ਆ ਵੀ, ਓਏ ਓਏ ਨਾ ਲੈ, ਓਏ ਇਹ ਲਾ ਦੇਣ ਲੱਗੀ ਆ, ਆਹ ਲਾ ਦੇਣ ਲੱਗੀ ਤੇ ਸਟਿੱਕਰ ਜਿਹਾ, ਤੇ ਮੈਂ ਕਿਹਾ ਕਿਸੇ ਨੂੰ ਕਿੱਦਾਂ ਪਤਾ ਲੱਗੂਗਾ ਵੀ ਨਵਾਂ ਲਿਆ, ਕਿਸੇ ਨੇ ਆਖਣਾ ਲੱਥਾ ਪਾਇਆ ਵਾ। ਐਵੇਂ, ਉਹ ਨਾ ਨਾ ਇਹ ਨਾ ਲਾਈ, ਇਹ ਐਵੇਂ ਹੱਦ ਹੋ ਗਈ ਯਾਰ। ਹਾਂ ਹੱਥੋਂ ਪਾਈ ਹੁੰਦੀ ਜੀ, ਵੇਖ ਲਓ ਫੇਰ ਤੁਸੀਂ ਕਹਿਣਾ ਹੈ ਲਾਉਣ ਦੀ ਸਟਿੱਕਰ।
ਮੈਂ ਨਹੀਂ ਜਾਣਾ।
ਐਵੇਂ ਜਾਣਾ ਕੋਣੀ। ਏਸੀ ਬੰਦ ਹੀ ਆ ਵੀ ਇੱਥੋਂ ਬੰਦ ਹੋ ਜਾਣਾ ਵਾ ਸਿੱਧਾ ਹੀ। ਧਿਆਨ ਨਾਲ
ਬਾਏ ਬਾਏ ਕਰ ਦੇ, ਬਾਏ ਕਰ ਦੇ,
ਬਾਏ ਹਰਗੁਣ, ਬਾਏ
ਬਾਏ ਕਰ ਦੋ।
ਬਾਏ ਕਰ।
ਬਾਏ।
ਬੜਾ ਬਾਏ ਬਾਏ ਕਰਦਾ ਹੀ, ਹੁਣ ਆ ਵੀ ਗਿਆ ਵਾਂ।
ਕਹਿ ਪੂਜਾ ਬਾਏ, ਕਹਿ ਪੂਜਾ।
ਮੈਂ ਤੋੜਨਾ।
ਚੱਲ ਚੀਕ ਮਾਰ ਦੇ, ਇੱਕ, ਇੱਕ ਚੀਕ ਮਾਰ ਦੇ ਫਿਰ ਚੱਲੀਏ।
ਮੇਰੇ ਇਹਨਾਂ ਦਾ ਸਵਾਲ ਹੀ ਖਿਲਾਰਤੇ ਸਾਰੇ।
ਮਾਰਤੀ ਨਹੀਂ ਖਿਲਰੇ। ਚਲੋ ਜੀ, ਚੱਲ ਠੀਕ ਆ ਮੰਮੀ, Okay bye.
ਚੰਗਾ।
Bus stand ਦੀਆਂ ਰੌਣਕਾਂ ਨੂੰ ਵਧਾਓ, ਹਮ ਹੁਮ ਕੇ ਪਹੁੰਚੋ। ਹੈਂ ਹਰਗੁਣ ਸੌਰੀ ਆ ਹੁਣ। ਹਾਂ ਸੱਚ, ਤੁਸੀਂ ਦਵਾਈ ਬਾਰੇ ਗੱਲ ਕਰਦੇ ਵੀ ਕਿਹੜੀ ਦੁਕਾਨ ਆ? ਦੌਲਤ ਰਾਮ ਪੰਸਾਰੀ ਦੀ ਦੁਕਾਨ ਜੀ, ਇੱਥੋਂ ਮਿਲਦੀ ਜੀ ਦਵਾਈ। ਤੁਸੀਂ ਕਹਿਣਾ ਵੀ ਇਹ ਦੁਕਾਨ ਹੈ ਕਿੱਥੇ ਆ? ਇਹ ਦੁਕਾਨ ਹੈਗੀ ਆ ਗਾਂਧੀ ਚੌਂਕ। ਆ ਗਾਂਧੀ ਚੌਂਕ ਵੇਲੇ ਮੈਂ ਪਾਰ ਕਰ ਗਿਆ ਵਾਂ ਤੇ ਉਹ ਪਿੱਛੇ ਨੰਗੀ ਦੁਕਾਨ ਦੌਲਤ ਰਾਮ ਪੰਸਾਰੀ। ਤੇ ਅਲਟਰਾਸਾਊਂਡ ਜਿਹੜੀ ਤੁਸੀਂ ਲੈ ਕੇ ਆਉਣੀ ਹੈ ਨਾਲ, ਤੇ ਖਾਲੀ ਪੇਟ ਆਉਣਾ ਇੱਕ ਬਸ, ਫੇਰ ਉਹਨੇ ਦਵਾਈ ਦੇਣੀ ਹੈ। ਤੇ ਦਵਾਈ ਦਸ ਵੀਹ ਰੁਪਏ ਲਊਗਾ ਵੱਧ ਤੋਂ ਵੱਧ, ਨਹੀਂ ਤੇ ਉਹ ਵੀ ਨਹੀਂ ਲੈਂਦਾ ਵੀ। ਤੇ ਇਹ ਮੈਂ ਤੁਹਾਨੂੰ ਦੱਸ ਦਵਾਂ, ਹੁਣ ਦੋ ਤਰ੍ਹਾਂ ਦੀ ਪੱਥਰੀ ਹੁੰਦੀ, ਕਈਆਂ ਦੇ ਪਿੱਤੇ 'ਚ ਹੁੰਦੀ ਹੈ ਤੇ ਕਈਆਂ ਦੇ ਗੁਰਦੇ 'ਚ ਹੁੰਦੀ ਹੈ। ਗੁਰਦੇ ਦਾ ਹੱਲ ਜਿਹੜਾ ਨਹੀਂ ਜਲਦੀ ਕਰ ਦਿੰਦਾ ਵਾ, ਪਿੱਤੇ ਵਾਲੀ ਦਾ ਵੀ ਹੱਲ ਕਰ ਦਿੰਦਾ ਵਾ ਇਹ, ਪਰ ਗੁਰਦੇ ਵਾਲੀ ਦਾ ਜਿਹੜਾ ਨਹੀਂ ਉਹ ਜਲਦੀ ਹੱਲ ਹੋ ਜਾਂਦਾ ਵਾ। ਅੰਮ੍ਰਿਤਸਰ ਰੋਡ ਤੇ ਆ ਗੋਲ ਚੌਂਕ ਜਿਹੜਾ ਬਣਨਾ ਸ਼ੁਰੂ ਹੋ ਗਿਆ। ਬਟਾਲੇ ਦਾ ਸੁਧਾਰ ਹੋ ਰਿਹਾ, ਥੋੜਾ ਟਾਈਮ ਲੱਗਣਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕਿਵੇਂ ਡਰ ਗਈ?
ਸੌਂ ਗਈ।
ਅੱਛਾ ਅੱਛਾ। ਤੇ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ। ਸੰਦੀਪ ਕਹਿਣ ਡਈ ਜਾਣਾ ਸੀ ਮੰਮੀ ਹੁਣਾਂ ਕੋਲ ਤੇ ਰਹਿਣਾ ਆ।
ਮੈਂ ਕਿਹਾ ਚਲੋ ਐਰਕਾ ਮੈਂ ਵੀ ਰਹਿਣ ਚੱਲਿਆ, ਅੱਗੇ ਨਹੀਂ ਮੈਂ ਰਹਿਣ ਜਾਂਦਾ ਹੁੰਦਾ, ਐਰਕਾ ਮੈਂ ਵੀ ਰਹਿਣ ਜਾਣਾ। ਹਾਂ, ਬੜਾ ਤਗੜਾ ਨਾ ਖਲਾਰਾ ਜਿਹਾ ਪਾਇਆ ਆਹ, ਪਤਾ ਨਹੀਂ ਕਿੱਧਰ ਨੂੰ ਸੜਕ ਛੁੜਕ ਕੱਢਣ ਲੱਗੇ ਆ ਹਨਾ। ਇਹ ਆ ਬਾਈਪਾਸ ਦੇ ਨਾਲ ਹੀ ਇੱਧਰ। ਉਹ ਮੈਨੂੰ ਥਾਰ ਵਾਲਾ ਬੰਦਾ ਬੜਾ ਗੁੱਡ ਲੱਗਾ, ਪਤਾ ਨਹੀਂ ਕਿਹੜੀ ਗੱਲ। ਬੰਦਾ ਚੰਗਾ ਹੈ, ਡਰਾਈਵਰੀ ਵਧੀਆ ਕਰਨ ਡਿਆ ਹਨਾ, ਬੜੀ ਵਧੀਆ ਡਰਾਈਵਰੀ ਕਰਨ ਡਿਆ। ਬੜੇ ਚਿਰ ਦਾ ਵੇਖਣ ਡਿਆ, ਬਹੁਤ ਵਧੀਆ ਡਿਆ ਡਰਾਈਵਿੰਗ ਕਰਨ।
ਵਿੱਚ ਪਾ ਕੇ ਮੈਂ ਸਟੋਈ ਐ, ਮੈਂ ਵੀ ਦਿਲੋਂ ਖੋਈ ਉਹਦੀ ਵੀ ਪਕਾਈ ਐ।
ਲੈ ਵੀ ਦੀਦੀ ਜੀ ਹੁਣੀ ਆ ਗਏ। ਇਹਨਾਂ ਨੂੰ ਕਹਿੰਦੇ ਆਪਾਂ ਵੀ ਨਾਲ ਜਾਣਾ ਆ, ਤੇ ਇੱਥੇ ਵੀ ਪੰਪ ਤੇ ਤੇਲ ਪਾਉਣ ਵਾਸਤੇ ਰੁਕੇ ਸੀਗੇ।
ਸੁੱਤੀ ਆ।
ਹਾਂਜੀ, ਸੌਂ ਗਈ ਮਾਂ ਸੁੱਤੀ, ਬੜਾ ਤੰਗ ਕੀਤਾ ਸੀਗਾ ਇਹਨੇ। ਕੀ ਆ?
ਹੋਰ ਕੀ ਹਾਲ ਆ?
ਬਸ ਠੀਕ। ਸਤਿ ਸ਼੍ਰੀ ਅਕਾਲ ਦੀ ਜੀ।
ਆ ਕੀ ਤੁਸੀਂ ਇੱਕੋ ਜਿਹੇ ਸੂਟ ਚਾੜੇ ਆ?
ਹਾਂ, ਇੱਕੋ ਜਿਹੇ ਪਾਏਗੇ। ਮੈਂ ਕਿਹਾ ਸਤਿ ਸ਼੍ਰੀ ਅਕਾਲ ਦੀ ਜੀ।
ਸਤਿ ਸ਼੍ਰੀ ਅਕਾਲ। ਮੈਂ ਕਿਹਾ ਇਹੋ ਜਿਹੀ ਤੂੰ ਵੀ ਪਾ ਲੈਂਦਾ।
ਐਂਜਲ, ਕੀ ਹਾਲ ਹੈ ਫਿਰ? ਠੀਕ ਹੈ। ਤੇ ਤੂੰ ਸਿਰ ਨਾ ਤਾਈ? ਅੱਛਾ ਅੱਛਾ। ਸੰਤਰੇ ਲੈ ਜਾਂਗੇ, ਜੇ ਮਹਿੰਗੇ ਆ ਤਾਂ ਫੇਰ ਇੱਕ ਇੱਕ ਫਾੜੀ ਦੇ ਦੇ। ਆਜੋ, ਚੱਲ ਠੀਕ ਹੈ। ਸਤਿ ਸ਼੍ਰੀ ਅਕਾਲ ਮੰਮੀ ਜੀ, ਭਾਬੀ ਸਤਿ ਸ਼੍ਰੀ ਅਕਾਲ। ਮੈਂ ਅਸੀਂ ਅਸੀਂ ਮੈਂ ਬਣਾ ਲਈਏ।
ਭਾਜੀ ਸਤਿ ਸ਼੍ਰੀ ਅਕਾਲ।
ਅਰਗਣ ਆ ਗਈ, ਅਰਗਣ ਆ ਗਈ, ਅਰਗਣ ਆ ਗਈ, ਆ ਗਈ ਮੇਰੀ ਅਰਗਣ, ਅਰਗਣ ਆ ਗਈ ਮੇਰੀ।
ਹਾਂਜੀ, ਉੱਠ ਗਈ? ਚਾਹ ਕਰ ਦੋ।
ਓਏ ਓਏ, ਉਹ ਕੌਣ ਆ? ਕੌਣ ਈ?
ਹਰਗੁਣ।
ਖਾਓ।
ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਠੀਕ ਠਾਕ? ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ ਹੈ?
ਤੁਸੀਂ ਗੁੱਸੇ 'ਚ ਮਰਨਾ?
ਨਹੀਂ ਨਹੀਂ ਨਹੀਂ, ਗੁੱਸੇ ਕਾਹਦਾ ਭਰਾਵਾ, ਬੜਾ ਟਾਈਮ ਲਾਤਾ ਤੁਸੀਂ, ਕਿਹਾ ਸੀ ਮੈਂ ਟਾਈਮ ਨਾਲ ਆ ਜਾਣਾ।
ਠੀਕ ਠਾਕ। ਨਹੀਂ ਉਹ ਯਾਰ ਪਤਾ ਕੀ ਗੱਲ ਸੀਗਾ, ਜਾਮ ਜਿਹਾ ਹੈ।
ਮੈਂ ਕਿਹਾ ਗੱਡੀ ਨਿੱਕੀ ਸੀ ਨਾ।
ਹਾਂ, ਗੱਡੀ 'ਚ ਠੀਕ ਹੈ।
ਸੁੱਤਾ ਪਿਆ ਸੀ ਬੱਗਾ। ਇਹ ਬਿੱਲਾ
ਉਹ ਮੇਰਾ ਦੋਸਤ ਆ ਨਾ, ਤੇ ਉਹਦੀ ਵਾਈਫ ਕਹੂਗੀ ਰੇਸ਼ਮ ਦੀ ਘਰ ਦੀ, ਕਹਿੰਦੀ ਮੈਂ ਸਪੈਸ਼ਲ ਵਲੌਗ ਦੇਖਦੀ ਆ, ਇਹਦਾ ਕਰਕੇ ਦੇਖਦੀ ਆ। ਕਹਿੰਦੀ ਮੈਂ ਦੇਖਣਾ ਹੀ ਹੁੰਦਾ ਵੀ ਹਾਂ ਵੀ ਇਹ ਹਰਗੁਣ ਕੀ ਕਰਨ ਡਈ ਆ। ਕਹਿੰਦੀ
ਨਹੀਂ, ਰਾਤੀ ਮੈਂ ਵੇਖਿਆ ਵੀ ਉਹ ਤੇਰਾ ਜਨਮ ਦਿਨ ਵਾਲਾ ਵਲੌਗ, ਉਹ ਵਧੀਆ ਲੱਗਣ ਡਿਆ ਸੀ।
ਅੱਛਾ ਅੱਛਾ
ਤੇ ਫਿਰ ਮੈਂ ਹਰਗੁਣ ਦੀ ਵੀ ਵਿੱਚ ਹੈਗੀ, ਤੇ ਮੈਂ ਹਰਗੁਣ ਆ ਜਾ, ਆ ਜਾ, ਆ ਜਾ, ਉਹ ਮੈਂ ਆਪੇ ਗੱਲਾਂ ਕਰੀ ਜਾ ਰਿਹਾ।
ਅੱਛਾ ਅੱਛਾ, ਠੀਕ ਠੀਕ। ਹਾਂ ਹਾਂ, ਨਹੀਂ ਹੁੰਦਾ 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 ਹੁੰਦਾ। ਲੈ ਉਹ ਭਾਵੇਂ ਗਰਮ ਕਰਕੇ ਲਿਆਉਣ ਵੀ।
ਪੀਣਾ ਪਾਣੀ?
ਭਾਜੀ ਮੈਨੂੰ ਮੈਨੂੰ ਲੱਗਣ ਡਿਆ ਕਿ ਕੰਮ ਹੋ ਗਿਆ ਥੋੜਾ ਜਿਹਾ, ਮੋਟੇ ਹੋ ਗਏ ਜੀ। ਹੈਂ ਹੈਂ
ਉਹ ਭਰਾਵਾ, ਖਾਦਾ ਪੀਤਾ ਪਚ ਜਾਂਦਾ ਨਾ, ਸਰਦੀਆਂ ਦੇ ਸਪੈਸ਼ਲ ਖਿੱਚ ਲੈਣੀ ਚਾਹੀਦੀ ਆ ਟਾਈਮ ਨਾਲ।
ਆ ਇਹ ਇਹ ਗੱਲ ਹੈਗੀ
ਨਹੀਂ, ਸਰਦੀਆਂ 'ਚ ਖਾਦਾ ਪੀਤਾ ਪਚ ਜਾਂਦਾ ਵਾ, ਹਾਂ, ਸਿਹਤ ਬਣ ਜਾਂਦੀ ਬੰਦੇ ਦੀ, ਸਿਹਤ ਬਣ ਜਾਂਦੀ, ਬਸ ਬਸ ਗੱਲ ਖਤਮ ਹੋ ਗਈ।
ਆ। ਇਹਦੇ ਸਿਹਤ ਬਣ ਮੁੱਕ ਮੁੱਕ ਦੀ ਗੱਲ ਹੈ, ਆਪਣੀ ਸਿਹਤ ਬਣਨੀ ਚਾਹੀਦੀ ਹੈ। ਨਹੀਂ ਵੀ ਇੰਨੀ ਸੋਹਣਾ ਲੱਗਦਾ ਯਾਰ, ਸਿਹਤ ਬਣੀ ਹੋਵੇ ਬੰਦੇ ਦੀ ਥੋੜੀ ਬਾਲੀ। ਹਾਂਜੀ, ਮੈਂ ਪੀ ਲਾਂਗਾ ਥੋੜਾ ਜਿਹਾ।
ਮਾਰ ਦੇ ਹਰਗੁਣ, ਚੀਕ ਮਾਰ ਦੇ।
ਮੈਂ ਪੈਟਰੋਲ ਪੰਪ ਲਾਗੇ ਆ ਗਈ, ਉੱਥੇ ਤੇ ਬੜਾ ਜਾਮ।
ਮਾਰ ਦੋ।
ਆਹ ਕੱਪੜਾ ਖੁੱਲਣ।
ਸੁੱਤੀ ਉੱਠੀ ਹੈ ਨਾ, ਦਸ ਕੁ ਮਿੰਟ ਹੋਰ ਪੈਣੇ, ਫੇਰ ਰੌਲਾ ਪਾਊ ਵੱਧ।
ਜਾਮ ਨੂੰ ਪਿਆ। ਹਰ ਗੁਣ ਕੀ ਘੁਮਾਉਂਦੇ
ਵੱਡੀ ਦੀਦੀ ਪਤਾ ਕੀ ਕਹਿਣ ਡੇ? ਵੱਡੀ ਦੀਦੀ ਕਹਿਣ ਡੇ ਅੱਗੇ, ਕਹਿੰਦੇ ਸਾਰੇ ਜਣੇ ਅੱਜ ਇੱਕੋ ਜਿਹੇ ਹੀ ਬਣੇ ਜੇ ਤੁਸੀਂ, ਕੋਟ ਰਾਈਜ਼ ਦੇ ਕੱਪੜੇ ਪਾਏ ਆ।
ਦੰਦ ਵਿਖਾ ਦੇ
ਹੈਂ, ਆ ਆ ਕਿਰਨ ਦੀਦੀ ਨੇ ਦਿੱਤਾ ਸੀ ਗਿਫਟ।
ਜੀ।
ਤੇ ਵਿੱਚ ਮੈਂ ਨਿਊ ਐਡਮਿਸ਼ਨ ਕਰਾ ਲਈ ਆ।
ਭਾਬੀ ਹੁਣੀ ਕਰ ਰਹੇ ਕੰਮ ਤੇ ਮੈਂ ਕਹਿਣ ਡਿਆ, ਮੈਂ ਕਿਹਾ ਸ਼ਰ- ਆਪਣਾ ਗੁਰਬਾਜ ਕਿੰਨੇ ਚਿਰ ਦਾ ਹੋ ਗਿਆ? ਕਹਿੰਦੇ ਤਿੰਨ ਸਾਲ ਦਾ ਹੋ ਜਾਣਾ ਇਹਨੇ ਫਰਵਰੀ 'ਚ। ਇਹ ਮੈਂ ਕਿਹਾ ਲੈ ਸਭ ਸਾਡੇ ਜਿੰਨੇ ਵੀ ਬਰਥਡੇ ਨਾ ਲਾਗੇ ਚਾਗੇ 'ਚ ਬੜੇ ਆਏ ਹਨਾ।
ਹਾਂ,
ਹੁਣ ਗੁੱਡੀਆ ਦਾ ਹੈਗਾ ਆ ਛੇ ਨੂੰ, ਡੈਡੀ ਦਾ ਦੋ ਨੂੰ, ਇਹਦਾ ਵੀ ਇਧਰੋਂ ਸ਼ਰਾਜ ਦਾ ਦੋ ਨੂੰ ਤੇ ਸੰਦੀਪ ਦਾ ਮਾਰਚ 'ਚ।
ਮੇਰਾ ਕਿੰਨੇ ਨੂੰ? ਮੇਰਾ ਕਿੰਨੇ ਨੂੰ ਦੱਸੋ?
ਤੁਹਾਡਾ ਮੈਨੂੰ ਪਤਾ ਹੀ ਨਹੀਂ।
ਸੱਤ ਨੂੰ, ਤੁਹਾਡੀ ਕੁੜੀ ਦੇ ਅਗਲੇ ਦਿਨ ਅਗਲੇ ਦਿਨ
ਫ- ਆਪਣਾ ਛੇ ਨੂੰ ਤੇ ਅਗਲੇ ਦਿਨ ਤੁਹਾਡਾ ਲੈ ਸੱਤ ਨੂੰ, ਤੇ ਇਹਦਾ ਕਦੋਂ ਦੱਸਿਆ ਜੀ ਤੁਸੀਂ? ਇਹਦਾ ਫਰਵਰੀ 'ਚ ਕਿੰਨੀ ਤਰੀਕ?
ਫਰਵਰੀ, ਅੱਠ ਫਰਵਰੀ, ਜਿੱਦਣ ਤੁਹਾਡੀ ਰੋਕ ਕੇ ਅਹ ਵਿਆਹ ਦੀ ਤਰੀਕ ਪੱਕੀ ਹੋਈ ਸੀ, ਯਾਦ ਨਹੀਂ?
ਫਰਵਰੀ ਮਾਰਚ, ਬੱਲੇ ਬੱਲੇ ਜਨਮ ਦਿਨ ਹੀ ਬੜੇ ਯਾਰ, ਜਨਵਰੀ ਫਰਵਰੀ ਮਾਰਚ ਤਿੰਨ ਮਹੀਨੇ ਜਨਮ ਦਿਨ ਹੀ ਚੱਲਣ ਡਏ ਨੇ ਕਿ ਨਹੀਂ?
ਜਨਮ ਦਿਨ ਬੜੇ ਆ। ਹਾਂ, ਸਹੀ ਗੱਲ ਆ।
ਮੀਨੂ ਦਾ ਛੱਬੀ ਜਨਵਰੀ, ਮੀਨੂ ਦਾ ਛੱਬੀ ਜਨਵਰੀ, ਦੋ ਜਨਵਰੀ ਉਹਦਾ ਸ਼ਰਾਜ ਦਾ।
ਹੈ ਛੱਬੀ ਜਨਵਰੀ ਨੂੰ। ਹਾਂ, ਉਹਨਾਂ ਕਾ ਤੂੰ ਕੋਠੇ ਝੰਡਾ ਲਹਿਰਾ ਦੀ ਕਿ ਨਹੀਂ?
ਆਹੋ, ਦੋ ਜਨਵਰੀ ਸ਼ਰਾਜ ਦਾ ਤੇ ਅੱਠ ਫਰਵਰੀ ਦਾ ਆਪਣਾ ਗੁਰਬਾਜ ਦਾ ਸਾਡੇ।
ਤੇ ਦੋ ਨੂੰ ਡੈਡੀ ਦਾ ਆ, ਜਨ ਜਨਵਰੀ ਜਨਵਰੀ ਦੋ ਤਰੀਕ ਨੂੰ ਡੈਡੀ ਦਾ, ਛੇ ਨੂੰ ਹਰਗੁਣ ਦਾ, ਸੱਤ ਨੂੰ ਭਾਬੀ ਦਾ।
ਅੱਛਾ ਅੱਛਾ, ਦੋ ਤਰੀਕ ਨੂੰ ਜਨਵਰੀ ਦੀ, ਉਹ ਫਿਰ ਸੇਮ ਸੇਮ ਹੋ ਗਿਆ ਇਹਨਾਂ ਦਾ, ਡੈਡੀ ਦਾ ਤੇ ਸ਼ਰਾਜ ਦਾ।
ਸੇਮ ਸੇਮ ਹੋਇਆ ਕਿ ਡੈਡੀ ਤੇ ਡੈਡੀ ਦੇ ਅਹ ਸ਼ਰਾਜ ਉਹ ਸੇਮ ਟੂ you ਕਹਿ ਸਕਦੇ ਆ।
ਆਹੋ, ਤੁਹਾਡੇ ਆ ਤੁਹਾਡੇ ਡੈਡੀ ਦਾ ਤੇ ਸ਼ਰਾਜ ਦਾ ਇਕੱਠਾ, ਮਤਲਬ ਸੇਮ ਸੇਮ ਇੱਕੋ ਦਿਨ।
ਅ, ਉਹ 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 ਆ ਇੱਕ ਤਾਂ ਮੈਂ ਤਾਂ ਹੀ ਤਾਂ ਕਹਿਣਾ, ਮੈਂ ਕਿਹਾ, ਉਹ ਇੱਕ ਦੂਜੇ ਨੂੰ ਕਹਿ ਸਕਦੇ ਸੇਮ ਟੂ you ਕਿ ਨਹੀਂ?
ਹਾਂ ਹਾਂ, same. ਸਹੀ ਗੱਲ।
ਹਨਾ, ਤੇ ਭਾਬੀ ਹੁਣਾਂ ਦਾ ਕਹਿੰਦੇ ਸੱਤ ਨੂੰ ਤੇ ਗੁੱਡੀਆ ਦਾ ਛੇ ਨੂੰ।
ਹਾਂਜੀ ਹਾਂਜੀ।
ਮੈਨੂੰ ਸਾਰਿਆਂ ਦੇ ਬਰਥਡੇ ਪਤਾ, ਸਾਰਿਆਂ ਦੇ ਤੋਂ ਜ਼ਿਆਦਾ ਇਸ ਫੈਮਿਲੀ ਚੋਂ ਵੀ ਸਾਰਿਆਂ ਦੇ, ਸਿਰਫ ਇੱਕ ਵਾਰੀ ਦੱਸਣ ਦੀ
ਸਾਰਿਆਂ ਦੇ। ਅੱਛਾ ਅੱਛਾ
ਇਹਨਾਂ ਲਿਸਟ ਬਣਾ ਕੇ ਰੱਖੀ, ਰੋਜ਼ ਯਾਦ ਕਰਦੇ ਆ।
ਲੋੜ ਹੈ। ਸਿਰ ਦਿਮਾਗ 'ਚ ਬਣਾ ਕੇ ਰੱਖੀ ਲਿਸਟ।
ਅੱਛਾ, ਫੇਰ ਠੀਕ ਹੈ।
ਆਹੋ, ਤੇ ਹੋਰ ਇਹਨਾਂ ਨੂੰ ਵਾਕਿਆ ਸਹੀ ਗੱਲ ਆ, ਮੈਨੂੰ ਨੀ ਕੁਝ ਯਾਦ ਯੂਦ ਹੁੰਦਾ, ਮੈਂ ਕਹਿੰਦਾ ਹੁੰਦਾ ਯਾਰ ਨਹੀਂ
ਨੀ ਮੈਨੂੰ ਮੈਨੂੰ ਆਪ ਹੀ ਮੈਨੂੰ ਯਾਰ ਆਪਣਾ
ਮੈਨੂੰ ਐਨੀਵਰਸਰੀ ਦਾ
ਆਪਣਾ ਯਾਦ ਆਹੋ, ਸਹੀ ਗੱਲ ਆ।
ਯਾਦ ਰਵੇ ਇੰਨਾ ਬੜਾ ਵਾ ਕਿ ਨਹੀਂ?
ਮੈਨੂੰ ਮੀਨੂ ਦੀ ਦੀਦੀ ਦੀ ਐਨੀਵਰਸਰੀ ਨਹੀਂ ਮੈਨੂੰ ਪਤਾ, ਬਾਕੀ ਮੈਨੂੰ ਤੁਹਾਡੀ, ਮੀਨੂ ਦੀ।
ਮੈਨੂੰ ਡੈਡੀ ਹੁਣਾਂ ਦੀ ਹੁਣ ਜਾਣਗੀ ਮੇਰੇ ਉਧਰੋਂ।
ਦੀਦੀ ਨੇ ਉੱਨੀ ਸਾਲ ਵਿਆਹ ਨੂੰ ਹੋ ਗਏ, ਹਜੇ ਤੱਕ ਮਨਾਈ ਨਹੀਂ ਤੇ ਪਤਾ ਕਿੰਨਾ ਹੋਣਾ। ਤੁਸੀਂ ਸਾਨੂੰ ਦੱਸੋ ਤੇ ਸਹੀ, ਅਸੀਂ ਮਨਾ ਲਾਂਗੇ। ਵੀਹ ਵੀਹਵਾਂ ਸਾਲ ਲੱਗ ਗਿਆ ਹੁਣ। ਕਿੰਨੀ ਤਰੀਕ ਨੂੰ ਹੁੰਦੀ ਦੱਸੋ ਸਹੀ?
ਵੀਹ ਸਾਲ ਹੋ ਗਏ।
ਚਾਰ ਨਵੰਬਰ ਨੂੰ। ਚਾਰ ਨਵੰਬਰ ਨੂੰ। ਚਲੋ ਚੁੱਪ ਕਰ ਜਾ, ਅੱਖ ਲੱਗ ਜਾ ਕੇ ਚੁੱਪ
ਨਵੰਬਰ। ਹਾਂ, ਉਹਨੂੰ ਉਹਨੂੰ ਕਹਿ ਉਹਨੂੰ ਕਹਿੰਦੀ ਚੁੱਪ ਕਰ ਜਾ, ਅੱਖ ਲਾਗੇ ਕਰਨ ਦੀ ਚੁੱਪ। ਚੱਲ ਚੁੱਪ ਕਰਾ ਦੇ, ਚੁੱਪ ਚੁੱਪ।
ਚੁੱਪ ਕਰਾ ਦੇ। ਉਹ ਵੀ ਉਹਨੂੰ ਕਹਿ, ਉਹਨੂੰ ਮਾਸੀ ਨੂੰ ਕਹਿ, ਮਾਸੀ ਆ ਜਾ, ਮਾਸੀ ਆ ਜਾ।
ਫਿਰ ਜੇ ਦੁਸ਼ਮਣੀ ਵੱਧ।
ਆਓ ਚੈੱਕ ਕਰੋ ਪਕੌੜੇ। ਮੇਰੀ ਹਰਗੁੰਜ ਇਹ ਚੈੱਕ ਕਰਦੀ ਪਕੌੜੇ। ਕਿਉਂ ਲੂਣ ਵਾਲੀ ਚੀਜ਼ ਖੁਸ਼ ਹੋ ਕੇ ਖਾਂਦੀ ਆ।
ਹਾਂ ਕਰਿਆ।
ਮੈਂ ਤਾਂ ਪਰੌਂਠੀਆਂ ਹੁਣੇ ਖਾ।
ਹਰਗੁਣ ਕਹਿੰਦਾ ਪਿਆਰਾ ਸਿੰਘ ਤੇ ਮੇਰਾ ਬਿੱਟੂ ਆਉਣ ਡਿਆ।
ਵੇ ਸਹੀ ਓਏ ਲਾਡ ਵੇ ਕਿੰਨਾ ਕੰਡੇ।
ਦੰਦੀ ਨਾ ਕਦੇ ਵੱਢਦੇ, ਦੰਦ ਬਹੁਤ ਤਿੱਖੇ ਹੁੰਦੇ ਇਹਦੇ। ਘੁੱਟ ਕੇ ਕਿਤੇ ਫੜਿਆ ਕਰ, ਦੰਦੀ ਨਾ ਵੱਢਦੇ ਉਹਦੇ।
ਫੜਨਾ ਹੀ ਨਹੀਂ ਉਹਨੇ, ਉਹ ਤਾਂ ਦੰਦੀ 'ਚ ਵੜਦਾ ਇਹ।
ਇਹ ਖਰਗੋਸ਼ ਫੜਿਆ ਇਹਨਾਂ ਨੇ।
ਅੱਗੇ ਬਹੁਤ ਛੋਟਾ ਸੀ ਨਾ, ਅੱਗੇ ਜਦੋਂ ਲੈ ਕੇ ਆਇਆ ਸੀ ਨਾ, ਉਹ ਨਿੱਕਾ ਜਿਹਾ ਸੀ, ਬੱਚਾ ਸੀ ਉਦੋਂ ਛੋਟਾ। ਪਰ ਵੀ ਲੈ ਮਾਣੀ ਘਰ।
ਭੈਣ ਭਰਾ ਬੈਠੇ
ਇਹਨਾਂ ਨੂੰ ਮੈਂ ਹੀ ਬਸ ਦਿਸਦੀ ਰਹਿੰਦੀ ਸਾਰੀਆਂ ਗੱਲਾਂ ਦੇ ਵਿੱਚ।
ਆ। ਆਹ ਬਿਲਕੁਲ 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 ਸਹੀ ਗੱਲ,
ਕਿਸ ਤਰ੍ਹਾਂ ਇਹ ਗੱਲ ਹਰ ਘੁੰਮ ਘੁਮਾ ਕੇ ਸਾਰੇ ਮੇਰੇ ਤੇ ਹੀ ਕਿਉਂ ਆ ਜਾਂਦੇ, ਮੈਨੂੰ ਤੇ ਸਮਝ ਨਹੀਂ ਲੱਗਦੀ।
ਸਹੀ ਗੱਲ ਹੈ, ਸ- ਸਹੀ ਗੱਲ, ਸਹੀ ਗੱਲ। ਉਹ ਸੱਚ, ਇਹ ਭਾਬੀ ਜਿਹੜੇ ਨੇ ਇਹ ਬੜੇ ਚਲਾਕ ਆ, ਇਹ ਮੈਨੂੰ ਲੁਧਿਆਣੇ ਨਹੀਂ ਖੰਡੇ। ਮੈਂ ਆਖਣਾ ਮੈਨੂੰ ਸ਼ਾਪਿੰਗ ਕਰਾ ਦਿਓ ਉੱਥੇ। ਉੱਥੇ ਕਹਿੰਦੇ ਕੱਪੜਾ ਬੜਾ ਸਸਤਾ ਆ, ਕਿਉਂਕਿ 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 ਭਾਬੀ ਉੱਥੋਂ ਦੇ ਰਹਿਣ ਵਾਲੇ ਆ, ਇਹ ਖੜਦੇ ਨਹੀਂ।
ਆਹ ਕੋਈ ਸਸਤਾ ਨਹੀਂ ਹੈਗਾ।
ਵੇਖ ਲਓ ਕਿੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ।
ਨਹੀਂ ਸਸਤਾ ਹੈਗਾ ਉੱਥੇ, ਉਹ ਸਸਤਾ ਹੀ ਨਹੀਂ ਹੈਗਾ, ਫਾਇਦਾ ਹੀ ਨਹੀਂ ਜਾਂਦਾ।
ਉਹ ਹੈਗਾ ਹੁਣ ਤੁਸੀਂ ਖੜੋ ਨਾ, ਅਸੀਂ ਮੈਂ ਸੇਲ ਚੋਂ ਲੱਭ ਲੈਣੇ, ਤੁਸੀਂ ਖੜਨ ਵਾਲੇ ਬਣੋ।
ਨਹੀਂ ਰਾਤੀ ਉਹ ਨਿਹੰਗ ਜਿਹਾ ਇੱਕ ਆ।
ਦੀਦੀ ਹੁਣਾਂ ਦੀ ਫਸਟ ਕਲਾਸ ਇੱਕ ਰੀਲ ਸ਼ੂਟ ਕਰਕੇ ਦਿੱਤੀ ਆ, ਤੇ ਜਾ ਕੇ ਦੀਦੀ ਹੁਣਾਂ ਦੀ ਆਈਡੀ ਤੇ ਚੈੱਕ ਕਰਿਓ। ਦੀਦੀ, ਆਈਡੀ ਕੀ ਤੁਹਾਡੀ ਯਾਰ? ਸਾਰੇ ਜਣੇ ਲਵਲੀ ਅਰੋੜਾ, ਜਾ ਕੇ ਜਰੂਰ ਚੈੱਕ ਕਰਿਓ, ਬੜੀ ਘੈਂਟ ਜੇ।
ਲਵਲੀ ਅਰੋੜਾ।
ਇਹ ਮਾਵਾਂ ਧੀਆਂ ਵਾਲਾ ਗਾਣਾ ਹੈ ਜਿਹੜਾ ਅੱਜ ਕੱਲ ਚੱਲ ਰਿਹਾ ਆ ਰਾਜਵੀਰ ਜਵੰਦੇ ਦਾ। ਤੇ ਇੱਥੇ ਅੰਮ੍ਰਿਤਸਰ ਉਦਾਂ ਇਹ ਆ ਵੀ ਗੁੱਡੇ ਚੰਗੇ ਉੱਡਦੇ ਉਹ ਕੰਨੇ। ਓਹੋ, ਇੱਥੇ ਗੱਡੇ ਗੁੱਡੇ ਕਾਫੀ ਜ਼ਿਆਦਾ ਉੱਡਣ ਡੇ ਨੇ। ਮੈਨੂੰ ਉੱਦਾਂ ਸ਼ੌਂਕ ਹੈਗਾ ਪਰ ਹੁਣ ਘਟ ਗਿਆ ਥੋੜਾ। ਪਰ ਆ ਬਸ ਭਾਬੀ, ਮੈਂ ਬਸ ਅੱਜ ਚਾਰ ਦਿਨ ਇੱਥੇ, ਦੋ ਦਿਨ ਤਿੰਨ ਦਿਨ ਰਹਿਣਾ ਨਾ, ਮੈਂ ਬਸ ਤੁਹਾਡਾ ਸਿਰ ਖਾਈ ਜਾਣਾ, ਲੁਧਿਆਣੇ ਲੈ ਜਾਓ।
ਅੱਛਾ ਅੱਛਾ, ਮੈਂ ਕੰਨ ਚਲੂ ਲਾ ਲਿਆ।
ਖੜੋਗੇ ਕਿ ਨਹੀਂ? ਵੇਖ ਲੈ ਹੈ, ਆਹ ਗੱਲ ਗਲਤ ਆ ਫਿਰ ਕਿ ਨਹੀਂ?
ਜਿੰਨਾ ਮਰਜ਼ੀ ਬੋਲੀ ਆਈ, ਮੈਂ ਕੰਨ ਚਲੂ ਲਾ ਲੈਣਾ।
ਮੈਨੂੰ ਤਾਂ ਲੱਗ- ਮੈਨੂੰ ਤਾਂ ਲੱਗਦੀ ਗੱਲ ਮੈਂ ਮੇਰੇ ਭਰਾ ਨੂੰ ਮਹਾਂ ਖੜਦੇ ਹੋਣੇ ਆ ਤੇ
ਨਾ ਮੈਂ ਕਰਕੇ ਸੁਣ ਤੇ ਪਰੇ ਚੀਤਾ ਨਹੀਂ ਲੱਗੀ ਮੈਨੂੰ ਤਾਂ ਕਹਿੰਦੇ ਨਾ ਕੱਢ ਨਾ।
ਕਹਿੰਦੇ ਉਧਰ ਚਿੰਤਾ ਪੈ ਗਈ ਵੀ ਪੰਜੀਰੀ ਮੇਰੇ ਘਰੇ ਬਣਾਉਣ ਲੱਗੇ ਹੁਣ।
ਚਲੋ ਫਿਰ ਡੈਡੀ ਤਿਆਰ ਹੋ ਗਏ ਤੁਸੀਂ।
ਚਲੋ ਡੈਡੀ ਤਿਆਰ ਆ, ਬਸ ਉਹ ਤੁਰਨ ਵਾਲੀ ਬਣੇ।
ਸੱਚੀ ਜਾਣਾ ਹੈ?
ਆਹੋ ਲੈ,
ਨਹੀਂ, ਤੂੰ ਕੀ ਗੱਲਾਂ ਕਰਦੀ ਰਹਿੰਦੀ?
ਅੰਮੇ ਤੁਸੀਂ ਵੀ ਪਾ ਲਓ ਕੱਪੜੇ।
ਤੂੰ ਮੈਂ- ਮੇਰੇ ਨਾਲ ਫੋਨ ਤੇ ਕੀ ਗੱਲਾਂ ਕਰਦੀ ਤੇ ਬਾਅਦ ਚ ਵੇਲਾ।
ਆ, ਸਾਹਮਣੇ ਆਣ ਕੇ ਕੁਝ ਹੋਰ ਹੋ ਜਾਂਦੀ।
ਕੋਈ ਨੀ। ਨਹੀਂ, ਹਜੇ ਕਾਹਲੀ ਨਹੀਂ ਹੈਗੀ ਇੰਨੀ।
ਫੋਨ ਤੇ ਗੱਲਾਂ ਫੋਨ ਤੇ ਕਰਨ ਦੇ, ਕੰਨ ਅੱਡੇ ਵਾਲੀ ਆ।
ਹਾਂ
ਨਹੀਂ, ਨਾਲੇ ਏਡੀ ਮੈਂ ਕਾਹਲੀ ਨਹੀਂ, ਮੈਂ ਕਿਹਾ ਐਤਵਾਰ ਅਗਲੇ ਵੇਖ ਲਾਂਗੇ।
ਸਾਨੂੰ ਅਸੀਂ ਥੋੜੀ ਅਗਲੇ ਐਤਵਾਰ ਆਉਣਾ ਇੱਥੇ, ਅਸੀਂ ਥੋੜੀ ਅਗਲੇ ਐਤਵਾਰ ਆਉਣਾ ਇੱਥੇ, ਅਸੀਂ ਵੀ ਖਾਣੀ।
ਤੈਨੂੰ ਪੁੱਛ ਲੈ, ਮੈਂ ਕਿਹਾ ਵਾ ਉਹ ਕੁੜੀ ਫੜ। ਤੇ ਤੈਨੂੰ ਕਿਹਨੇ ਕਿਹਾ ਵਾ ਕਿ ਤੂੰ ਕਰਕੇ ਤੇ ਜਾ ਹਿੱਸਾ ਪਾ ਵਿੱਚ?
ਚੱਲ ਅਸੀਂ ਟੇਸਟ ਸਵਾਦ ਵੇਖ ਜਾਂਗੇ।
ਕੋਈ ਨਹੀਂ, ਜਦੋਂ ਬਣ ਜੂ ਤੁਹਾਨੂੰ ਘਲਾ ਦਾਂਗੇ।
ਆਹੋ, ਉਹੀ ਤੇ ਗੱਲ। ਨਹੀਂ ਨਹੀਂ, ਅਸੀਂ ਬਣਦੇ ਆ ਵੇਖਣੀ ਲੱਗ ਅੱਗ ਸੇਕਣੀ।
ਨਹੀਂ।
ਆਪ ਵੇਖ ਲੈ ਗੱਡੀ ਚਲਾ ਗਈ, ਆਪ ਅੱਧੀ ਜ਼ਬਾਨ ਨਾਲ ਕਿਹਾ ਸੀ ਸਾਨੂੰ, ਕੰਮ ਤਾਂ ਅਸੀਂ ਕੀਤਾ ਨਾ। ਡੈਡੀ ਨੇ ਉਸੇ ਟਾਈਮ ਲਿਫਾਫਾ ਭਰਤਾ ਵੀ ਲੈ ਵੀ ਬੈਂਗਣ। ਹੁਣ ਤੂੰ ਵੀ ਇਦਾਂ ਕਰ, ਮੁੱਲ ਮੋੜ ਦੇ, ਮੁੱਲ ਮੋੜ ਦੇ, ਮੇਰੀ ਗੱਲ ਮੰਨ ਲਾ।
ਆਹੋ। ਮੰਮੀ ਆਈ।
ਰਾਤ ਨੂੰ ਦੁੱਧ ਨਾਲ ਬਹਿ ਕੇ ਖਾਵਾਂਗੇ।
ਆਹੋ।
ਆਹ
ਉਹਨੂੰ ਵੇਖ ਕਿੱਥੇ ਵੜਿਆ ਈ।
ਹੈਂ
ਉਹ ਫੇਰ ਉਹਨੇ ਪਾ ਲਈ ਮਿੱਟੀ ਮੂੰਹ 'ਚ।
ਇੱਧਰ ਆਇਆ।
ਹਾਂ।
ਵੇਖ।
ਦਾਦਾ ਦਾਦਾ ਕਰ ਦੋ ਦਾਦਾ। ਓਏ ਲੈ ਕਿੱਥੇ ਜਾਣਾ?
ਪਾਪਾ ਨੂੰ ਚੁੱਕੀ ਵੀ ਹੁੰਦੀ ਨਾ ਤਾਂ ਵੀ ਦਾਦਾ।
ਕਹੋ ਦਾਦਾ ਦਾਦਾ ਕਰ ਦੋ ਪਹਿਲਾਂ, ਪਹਿਲਾਂ ਦਾਦਾ ਕਰ ਦੋ।
ਦਾਦਾ। ਅਸੀਂ ਤੇ ਵੇਖੀ ਗਿਆ ਨਾ ਉਹਨਾਂ ਨੂੰ ਦੂਰੋਂ ਹੀ ਵੇਖ ਕੇ, ਦੂਰੋਂ ਵੇਖ ਕੇ ਹੀ ਕਰਦੀ ਆ।
ਕਹੋ ਦਾਦਾ ਦਾਦਾ ਆ ਗਈ, ਉਹ ਦਾਦਾ ਆ ਗਏ ਬਾਹਰ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਬੋਲੋ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਬੋਲੋ ਵਾਹਿਗੁਰੂ ਬੋਲਦੀ ਹੁਣ ਮੇਰੀ ਧੀ।
ਓਏ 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 ਓਏ, ਕਿੱਥੇ ਜਾਣਾ ਈ?
ਬਾਏ ਕਰ ਦੋ, ਬਾਏ ਬਾਏ।
ਬਾਏ ਕਰ ਦੋ ਪਪਾ ਨੂੰ, ਬਾਏ ਕਰ ਦੋ ਪਪਾ ਨੂੰ, ਬਾਏ ਕਰ।
ਉਹ ਦਾਦਾ ਆ ਗਏ, ਦਾਦਾ
ਉਹ ਦੱਦਾ ਆ ਗਏ ਉੱਧਰ।
ਦਾਦਾ
ਹਾਏ, ਕਿੱਦਾਂ ਵੇਂਦੀ ਆ। ਨਹੀਂ ਆਏ, ਨਹੀਂ ਆਏ, ਨਹੀਂ ਆਏ, ਦੱਦਾ ਨਹੀਂ ਆਏ।
ਅਗੇ ਇੱਥੇ ਪਾਰਕ ਵਿੱਚ ਇਹਨਾਂ ਦੇ ਡੈਡੀ ਹੁਣਾਂ ਦੇ ਸਾਹਮਣੇ ਬੜੀ ਵਧੀਆ ਪਾਰਕ ਆ। ਇੱਥੇ ਇੱਕ ਦੋ ਵੀਡੀਓ ਜਿਹੜੀ ਸੰਦੀਪ ਨਾਲ ਸ਼ੂਟ ਕਰ ਲਾਂਗੇ, ਕਿਉਂਕਿ ਵਧੀਆ ਲੱਗਾ ਆ ਇੱਥੇ ਲੋਕੇਸ਼ਨ ਹੈ ਥੋੜੀ ਬਹੁਤ। ਇੱਧਰ ਆ ਹਰਿਆਲੀ ਜਿਹੀ ਹੈਗੀ ਥੋੜੀ ਜਿਹੀ, ਇੱਧਰਲੀ ਸਾਈਡ ਤੇ ਬਣਾ ਲਾਂਗੇ। ਸੰਦੀਪ ਵੀ ਆ ਗਈ। ਰੀਲਾਂ ਵਾਲਿਆਂ ਨੇ ਬੜੀ ਮੱਤ ਮਾਰੀ ਇੱਕ ਤੇ ਵੇਖੋ ਸਹੀ ਹੈ, ਖਾਸ ਕਰਕੇ ਵੱਡੀ ਨੇ ਤੇ ਬਹੁਤੀ ਮੱਤ ਮਾਰੀ ਹੈ ਨਾ। ਰੀਲਾਂ ਬਣਾ ਦਿਓ ਮੇਰੀਆਂ, ਸ਼ਦਾਈ ਕਰਤਾ ਆ।
ਇਹ ਤੋਰ
ਕੀ ਕਹਿਣਾ ਕੀ ਆ?
ਮੇਰਾ ਕੀ ਹੈ,
ਤੇ ਯਾਰ
ਹਾਂ
ਮੇਰਾ ਕੀ ਆ, ਉਹਨੇ ਇਹੋ ਹੀ ਕਹਿਣਾ ਮੇਰਾ ਕੀ ਹੈ, ਇਦਾਂ ਹੀ ਕਹਿਣਾ।
ਮੇਰਾ ਨਹੀਂ, ਤੇਰੇ ਯਾਰ,
ਹਾਂ ਹਾਂ ਬਸ ਬਾਬਾ ਲੜੋ ਨਾ, ਲੜੋ ਨਾ ਬਸ ਬਾਬਾ।
ਐਂ ਹੀ ਕਹਿਣਾ ਤੂੰ ਮੇਰਾ ਕੀ ਹੈ, ਤੋਰ ਤੇ।
ਤੇਰੇ ਯਾਰ ਕਹਿਣਗੇ
ਰੀ ਰੀਲ ਬੱਲੇ ਵੇਖੋ ਪਾਪੜ ਵੇਲੇ ਜਾ ਰਹੇ, ਜੱਚਦੀ ਪਈ ਭਰਜਾਈ ਆਵੇ।
ਚੇਤਾ ਰੱਖਣਾ।
ਠੀਕ ਨੀ ਗੱਲ ਲੱਗ ਗਈ ਸਮਝ?
ਚਲੋ ਚਲੋ
ਰੀਲਾਂ ਜਿਹੜੀਆਂ ਬਹੁਤ ਸਾਰੀਆਂ ਸ਼ੂਟ ਕਰ ਲਈਆਂ ਨੇ ਤੇ ਕਹਿੰਦੇ ਹੁਣ ਪਤਾ ਨਹੀਂ ਵੇਸਣ ਕੇ ਕੀ ਬਣਾਉਣਾ ਵਾ, ਪੰਜੀਰੀ ਜਿਹਨੂੰ ਕਹਿੰਦੇ ਉਹ ਬਣਾਉਣੀ ਆ। ਤੇ ਸਾਰੇ ਜਾਣੇ ਹੁਣ ਚੱਲੇ ਆ ਵੱਡੀ ਦੀਦੀ ਵੱਲ। ਕਿੱਧਰ ਜਾਣਾ
ਦੇਖਦੇ ਆ ਹਜੇ।
ਹੁਣ? ਪੰਜੀਰੀ ਦਾ ਕੰਮ ਕੈਂਸਲ ਹੋ ਗਿਆ, ਇਹਨਾਂ ਨੇ ਨਹੀਂ ਖਵਾਉਣੀ ਕਹਿੰਦੇ ਨਾ,
ਤੇ ਮੇਰੇ ਤੋਂ ਨੱਪਿਆ ਨਹੀਂ ਗਿਆ ਕੁੜੀ। ਖਵਾਵਾਂਗੇ ਹੁਣ ਵੇਖਦੇ, ਜੇ ਨਾ ਹਨੇਰਾ ਹੋਇਆ ਤੇ ਫਿਰ ਰਹਿਣ ਦਾਂਗੇ ਨਾ।
ਅਗਲੇ ਅਗਲੇ ਐਤਵਾਰ ਬਣੇਗੀ। ਹਾਂ ਫੇਰ ਰਹਿਣ ਦਾਂਗੇ, ਕੋਈ ਨਹੀਂ ਅਗਲੇ ਐਤਵਾਰ ਸਹੀ, ਜੋ ਮਰਜ਼ੀ ਹੋ ਜੇ।
ਕੋਠੇ ਲੀੜੇ ਕੱਢ ਕੇ
ਮੈਂ ਵੀ ਬੜਾ ਢੀਠ ਆ, ਮੰਗਵਾ ਮੈਂ ਲਵਾਂਗਾ। ਤੇ ਨਹੀਂ ਵੀ ਡੈਡੀ ਜੀ?
ਬਲਬ ਬਲਬ ਦਾ ਹੈਗਾ ਕਨੈਕਸ਼ਨ?
ਉਹ ਨਹੀਂ, ਉਹ ਦੇ ਦਿਆਂਗੇ।
ਹਾਂ ਬਸ ਬਸ ਮੰਗਵਾ ਮੈਂ ਲੈਣੀ ਪੰਜੀਰੀ, ਚਿੰਤਾ ਨਾ ਕਰ।
ਨਹੀਂ, ਪੰਜੀਰੀ ਥੋੜਾ ਅਲਸੀ ਬਣਾਉਣੀ ਆ। ਅਲਸੀ ਬਣਾਉਣੀ
ਅੱਲਾ, ਪੰਜੀਰੀ ਕਰਨੀ।
ਅਸੀਂ ਅਸੀਂ ਬਣਾਉਣੀ।
ਪੰਜੀਰੀ, ਆਹੋ, ਪੰਜੀਰੀ ਨਹੀਂ, ਅਲਸੀ।
ਅਲਸੀ।
ਅੱਛਾ ਅੱਛਾ ਅੱਛਾ
ਤੇ ਪਰ ਕਹਿੰਦੀ ਕੋਠੇ ਬਲਬ ਦਾ ਹੈਗਾ ਕਨੈਕਸ਼ਨ, ਵੱਡਾ ਲਾ ਲਾਂਗੇ ਥੱਲੇ ਲੈ।
ਆਹ ਤੇ ਚਲੋ ਠੀਕ ਆ, ਬਣ ਗਈ ਗੱਲ।
ਉਹ ਮੈਂ ਬਣਾ ਦਿੰਦਾ ਯਾਰ, ਜਾ ਜਾ।
ਲੈ ਡੈਡੀ ਮੰਨ ਗਏ, ਚਲੋ।
ਉਹ ਮੇਰੇ ਹਿਸਾਬ ਨਾਲ ਕੁੱਟਣੀ ਪੈਣੀ ਆ ਨਾ।
ਕੜਾਈ ਲੈ ਆਇਓ ਪਹਿਲੋਂ ਵੱਡੀ ਵੱਡੀ ਕੜਾਈ ਚ ਬਣਨੀ ਆ।
ਉਹ ਲੱਲਾ ਫੜ ਲਾ।
ਹਾਂ ਹੁਣ ਜਾ ਰਹੇ ਆ
ਪ੍ਰੀਤੀ ਨੀ ਨਾਲ ਆਈ?
ਆਈ ਆ।
ਆਪਾਂ ਦੀਦੀ ਹੁਣਾਂ ਵੱਲ, ਵੱਡੀ ਦੀਦੀ ਵੱਲ।
ਮੈਂ ਫਿਰ।
ਉਧਰ ਪਤਾ ਨਹੀਂ ਹੁਣ ਕੀ ਬਣਾਉਂਦੇ, ਕੁਝ ਖਾਣ ਪੀਣ ਨੂੰ ਬਣਾਉਣਾ ਕਹਿੰਦੇ। ਆਈ ਜੇ ਵਾਈ ਫੁੱਲ ਕਰੋ, ਡੈਡੀ ਕਹਿਣ ਡੇ ਆ ਵਾਈ ਫੁੱਲ ਕਰੇ।
ਡੈਡੀ ਕਹਿੰਦੇ ਪੜਿਆ ਨਾ।
ਵਾਹ ਵਾਹ ਵਾਹ, ਇੱਧਰ ਲੋਹੜੀ ਮਨਾਈ ਜਾ ਰਹੀ ਹੈ। ਬੜਾ ਗੁੱਡਾ ਚਾਂਡਿਆ ਯਾਰ ਇਹਦੇ ਅੰਮ੍ਰਿਤਸਰ ਤੇ ਵਾਕਾ ਹੱਥ ਹੋਈ ਪਈ ਆ, ਸਾਡੇ ਬਟਾਲੇ ਤੇ ਕੁਝ ਵੀ ਨਹੀਂ ਆ। ਪੂਰਾ ਲਾ ਵੱਢ ਵੀ ਸਹੀ ਕੋਈ ਗੁੱਡੀ ਕਿ ਨਹੀਂ, ਇੱਕੋ ਵਧਾ ਕੇ ਬੈਠੇ ਜੇ। ਅਰੇ ਆ ਵੱਢ ਦਿੱਤਾ ਮੁੰਡਿਆਂ ਨੇ ਇੱਕ ਦੋ ਰੁਪਈਏ ਵਾਲਾ, ਉਹ ਦੋ ਨਹੀਂ ਦਸ ਵਾਲਾ। ਇਹ ਉਹ ਜਿਹੜਾ ਨਖਰੇ ਜਿਹੇ ਕਾਂਡਿਆ ਕਿੱਧਰ ਗਿਆ? ਆਈ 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 ਲੈ ਵੀ ਇੱਕ ਹੋਰ ਵੱਢਤਾ ਹੀ, ਉਹ ਜਾਂਦਾ ਈ, ਇੱਕ ਹੋਰ ਵੱਢਤਾ ਮੁੰਡਿਆਂ ਨੇ, ਆ ਜਾਂਦਾ। ਸ਼ਾਬਾਸ਼, ਵੈਰੀ ਗੁੱਡ। ਵੱਢਦੇ ਵੱਢਦੇ ਵੱਢਦੇ, ਇੱਕ ਅੱਧਾ ਹੋਰ ਵੱਢ। ਹਾਂਜੀ ਲਿਆਓਗੇ ਕੁਛ ਕਿ ਨਹੀਂ? ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।